ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ YouTube channel Faridkot Pigeon Club zero four ਦੇ ਵਿੱਚ। ਤੇ ਬਾਈ ਨੇ ਆਪਣੇ ਤੋਂ ਅੱਜ ਪੱਠਾ ਮੰਗਵਾਇਆ ਬਾਬੇ ਟਹਿਲ ਸਿੰਘ ਕਿੰਗਰੇ ਵਾਲੇ ਜਾਨਵਰਾਂ ਦੇ ਵਿੱਚੋਂ। ਤੇ ਬਾਈ ਦਾ ਨਾਮ ਹੈਗਾ ਸੰਜੀਵ ਕੁਮਾਰ, ਪਿੰਡ ਬਿਲਗਾ ਤੇ ਜ਼ਿਲ੍ਹਾ ਬਾਈ ਦਾ ਜਲੰਧਰ ਆ ਤੇ ਨੇੜੇ ਹੈਗਾ ਨੂਰ ਮਹਿਲ। ਤੇ ਬਾਈ ਨੂੰ ਪੱਕੀ ਰਿੰਗ ਦਾ ਪੱਠਾ ਫੁੱਲ ਉਡਾ ਕੇ ਘਰੇ ਆਪਾਂ ਦਿੱਤਾ ਬਾਈ ਨੂੰ। ਤੇ ਅੱਗੇ ਇਹਦੇ ਮਾਂ ਪਿਓ ਦੇ ਵੀ ਦਰਸ਼ਨ ਕਰਾਵਾਂਗੇ, ਬਾਜੀ ਵਿਨਰ ਆ। ਤੇ ਤੁਸੀਂ ਪਹਿਲਾਂ ਪੱਠਾ ਦੇਖੋ ਬਈ, ਬਾਈ ਨੂੰ ਉਡਾ ਕੇ ਦਿੱਤਾ ਆਪਾਂ। ਬਾਈ ਦੀ ਫਰਮਾਇਸ਼ ਸੀ ਵੀ ਫੁੱਲ ਘਰੇ ਉਡਾ ਕੇ ਦਿਓ, ਫੁੱਲ ਘਰੇ ਉਡਾ ਕੇ ਦਿੱਤਾ ਬਾਈ। ਬਾਕੀ ਤੁਹਾਨੂੰ ਪਤਾ ਹੀ ਆ, ਜਿਹੜੇ ਬੰਦੇ ਆਪਣੇ ਨਾਲ ਜੁੜੇ ਆ, ਨਸਲ ਤੇ ਉਡਾਨ ਦੀ ਆਪਣੀ ਫੁੱਲ ਗਾਰੰਟੀ ਹੁੰਦੀ ਆ ਤੇ ਪੱਕੀਆਂ ਰਿੰਗਾਂ ਦੇ ਆਪਣੇ ਕੋਲੇ ਜਾਨਵਰ ਹੁੰਦੇ ਆ। ਜੇ ਕਿਸੇ ਨੇ ਬਹਿ ਕੇ ਘਰੇ ਉਡਾਉਣਾ ਤਾਂ ਬਹਿ ਕੇ ਵੀ ਘਰੇ ਉਡਾ ਕੇ ਵੀ ਆਪਣੇ ਤੋਂ ਜਾਨਵਰ ਲੈ ਜਾ ਸਕਦਾ। ਤੇ ਡਿਲੀਵਰੀ ਪੂਰੇ ਆਪਣੇ ਇੰਡੀਆ 'ਚ ਹੀ ਕਰ ਦਿੰਦੇ ਆ, ਡਿਲੀਵਰੀ ਪਹੁੰਚਣ ਤੱਕ ਆਪਣੀ ਜ਼ਿੰਮੇਵਾਰੀ ਹੁੰਦੀ ਆ। ਇਹ ਬਾਈ ਇਹਦਾ ਮਾਂ ਪਿਓ ਬਾਜੀ ਵਿਨਰ ਆ, ਉਹ ਵੀ ਤੁਹਾਨੂੰ ਦਿਖਾਉਣੇ ਆ, ਪਿੰਜਰੇ 'ਚ ਪਾਇਆ ਥੱਲੇ। ਤੇ ਇਹ ਕਰੋ ਚੈੱਕ, ਬਾਬੇ ਟਹਿਲ ਸਿੰਘ ਕਿੰਗਰੇ ਵਾਲੀ ਨਸਲ 'ਚੋਂ ਆ। ਤੇ ਆਜੋ ਬਾਈ ਅੱਗੇ। ਇਹਦਾ ਇਹ ਖੱਟੀਆਂ ਅੱਖਾਂ ਦਾ ਬਾਬੇ ਟਹਿਲ ਸਿੰਘ ਕਿੰਗਰੇ ਵਾਲਾ ਜੌਂ ਵਾਲਾ, ਇਹ ਪਿੰਡ ਭਾਗ ਸਿੰਘ ਵਾਲੇ ਜਿੱਤਿਆ ਹੋਇਆ ਸੀ ਆਪਣਾ ਕਬੂਤਰ ਇਹ, ਇਹਦਾ ਪੱਠਾ ਇਹ। ਤੇ ਇਹ ਕਬੂਤਰੀ ਆਪਣੀ ਜੰਡ ਵਾਲੇ ਉੱਡੀ ਸੀਗੀ। ਇਹ ਦੋਨੇ ਬਾਜੀ ਵਿਨਰ ਆ ਕਬੂਤਰ ਕਬੂਤਰੀ। ਤੇ ਇਹਨਾਂ ਦਾ ਗਾਂਹ ਪੱਠਾ ਬਾਈ ਬਾਈ ਨੂੰ ਦਿੱਤਾ, ਬਾਈ ਨੇ ਸਪੈਸ਼ਲ ਡਿਮਾਂਡ ਤੇ ਮੰਗਵਾਇਆ ਸੀਗਾ। ਬਾਕੀ ਬਾਈ ਨੇ ਆਖਿਆ ਜੀ ਘਰੇ ਫੁੱਲ ਉਡਾ ਕੇ ਵੀਡੀਓ ਕਾਲ ਤੇ ਬਾਈ ਨੂੰ ਵਿਖਾ ਕੇ ਫੇਰ ਬਾਈ ਨੂੰ ਭੇਜਣ ਜਾ ਰਹੇ ਆ। ਬਾਕੀ ਕਿਸੇ ਨੂੰ ਵੀ ਜਾਨਵਰ ਚਾਹੀਦੇ ਆ ਉੱਡੇ ਵੇ ਨਸਲੀ ਜਾਂ ਕੋਈ ਬਾਜੀ ਜਿੱਤਿਆ ਜਾਂ ਉਡਾ ਕੇ ਲੈਣਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਬਾਈ। ਤੇ ਅੱਗੇ ਤੋਂ ਅੱਗੇ ਬਾਈ ਵੀਡੀਓ ਆਪਣੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਰੇ ਵੀਡੀਓ, ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਕਿੱਦਾਂ ਦੇ ਆਪਣੇ ਜਾਨਵਰ ਲੱਗਦੇ ਆ। ਬਾਕੀ ਸਾਰਿਆਂ ਦੇ ਰਿੰਗਾਂ ਪੱਕੀਆਂ ਹੁੰਦੀਆਂ। ਤੇ ਜੇ ਕਿਸੇ ਨੇ ਕੰਟੈਕਟ ਕਰਨਾ ਤਾਂ ਆਪਣਾ ਕੰਟੈਕਟ ਨੰਬਰ ਵੀਡੀਓ ਦੇ ਥੱਲੇ ਦਿੱਤਾ ਹੁੰਦਾ, ਇਹ ਚੌਵੀ ਘੰਟੇ ਚੱਲਦਾ ਬਾਈ। ਤੇ WhatsApp ਕਾਲ ਵੀ ਕਰ ਸਕਦੇ ਆ, WhatsApp message ਵੀ ਕਰ ਸਕਦੇ ਆ। ਜੇ ਕਿਸੇ ਨੇ ਫੋਨ ਕਰਨਾ ਫੋਨ ਵੀ ਕਰ ਸਕਦਾ ਡਾਇਰੈਕਟ। ਤੇ ਜਰੂਰ ਦੱਸਿਓ ਬਈ ਕਿੱਦਾਂ ਦਾ ਲੱਗਾ ਜਾਨਵਰ। ਧੰਨਵਾਦ।